ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਤਲਕਾਂਡ ਦੇ ਬਾਰੇ ਜਿਸ ਦੇ ਵਿੱਚ ਇੱਕ UPSC ਦੀ ਪੜ੍ਹਾਈ ਕਰਦੀ ਇੱਕ ਘਰਵਾਲੀ ਨੇ ਆਪਣੇ ਘਰਵਾਲੇ ਦਾ ਕਤਲ ਕਰ ਦਿੱਤਾ ਤੇ ਇਸ ਕਤਲ ਨੂੰ ਕਰਨ ਤੋਂ ਪਹਿਲਾਂ ਉਹਨੇ ਪੂਰੀ ਪਲੈਨਿੰਗ ਬਣਾਈ। ਉਹਨੇ ਜਿਹੜਾ ਕਤਲ ਹੋਣ ਤੋਂ ਬਾਅਦ ਵੀ ਬੜਾ ਕੁਝ ਜਿਹੜਾ ਕਿਹਾ ਜਿਸ ਦੇ ਨਾਲ ਪੁਲਿਸ ਉਲਝ ਸਕੇ, ਪਰ ਅਖੀਰ ਦੇ ਉੱਤੇ ਜਾ ਕੇ ਉਹ ਫਸ ਹੀ ਜਾਂਦੀ ਹੈ। ਉਹ ਪੂਰੀ ਕੀ ਕੀ ਪਲੈਨਿੰਗ ਕਰਦੀ ਹੈ ਇਸ ਕਤਲ ਤੋਂ ਬਚਣ ਦੇ ਲਈ ਤੇ ਕਿਵੇਂ ਪੁਲਿਸ ਉਸ ਦੇ ਉੱਤੇ ਸ਼ੱਕ ਕਰਕੇ ਉਸ ਨੂੰ ਫੜਦੀ ਹੈ ਤੇ ਉਹ ਕੀ ਕਬੂਲ ਕਰਦੀ ਹੈ ਤੇ ਹੁਣ ਤੱਕ ਇਸ ਕੇਸ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਉਹਨਾਂ ਨੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਇਹ ਘਟਨਾ ਹੈ ਜੀ ਬਿਹਾਰ ਦੀ। ਬਿਹਾਰ ਦੇ ਵਿੱਚ ਪੈਂਦਾ ਇੱਕ ਇਲਾਕਾ ਮੁਜ਼ੱਫਰਪੁਰ। ਮੁਜ਼ੱਫਰਪੁਰ ਦੇ ਵਿੱਚ ਇੱਕ ਜਗ੍ਹਾ ਪੈਂਦੀ ਆ ਜਿਸ ਦਾ ਨਾਮ ਆ ਰਾਮ ਰਾਜੀ ਰੋਡ। ਇਸ ਰਾਮ ਰਾਜੀ ਰੋਡ ਦੇ ਉੱਤੇ ਜਿਹੜੇ ਕਾਫੀ ਸਾਰੇ ਮੁਹੱਲੇ ਨੇ, ਉਹਨਾਂ ਮੁਹੱਲਿਆਂ ਦੇ ਵਿੱਚੋਂ ਇੱਕ ਦੇ ਵਿੱਚ 7 ਜੁਲਾਈ 2025 ਦਾ ਦਿਨ ਸੀ, ਸਵੇਰ ਦਾ ਟਾਈਮ ਸੀ, ਬਿਲਕੁਲ ਕਹਿ ਦਈਏ 1-2 ਵਜੇ ਦਾ ਟਾਈਮ। 1-2 ਵਜੇ ਦੇ ਟਾਈਮ ਦੇ ਉੱਤੇ ਇੱਕ ਘਰ ਦੇ ਵਿੱਚੋਂ ਉੱਚੀ ਉੱਚੀ ਕਿਸੇ ਦੇ ਰੋਣ ਦੀਆਂ ਆਵਾਜ਼ਾਂ ਆਉਣ ਲੱਗਦੀਆਂ ਨੇ। ਕੋਈ ਔਰਤ ਸੀ ਜਿਹੜੀ ਉੱਚੀ ਉੱਚੀ ਰੋ ਰਹੀ ਸੀ, ਚੀਕਾਂ ਮਾਰ ਰਹੀ ਸੀ। ਇਹ ਜਿਹੜੀਆਂ ਆਵਾਜ਼ਾਂ ਸੀ ਪਹਿਲਾਂ ਤਾਂ ਇੱਕ ਔਰਤ ਦੀਆਂ ਸੀ, ਉਸ ਤੋਂ ਬਾਅਦ ਉਸ ਘਰ ਦੇ ਵਿੱਚ ਕੁਝ ਬੱਚਿਆਂ ਦੇ ਰੋਣ ਦੀ ਆਵਾਜ਼ ਵੀ ਆਉਣ ਲੱਗੀ। ਜਿਹੜੇ ਨਾਲ ਲੱਗਦੇ ਘਰ ਸੀ, ਆਂਢੀ ਗੁਆਂਢੀ ਸੀ, ਨੇੜੇ ਤੇੜੇ ਦੇ ਹੋਰ ਲੋਕ ਸੀ, ਜਦੋਂ ਉਹਨਾਂ ਦੇ ਘਰ ਤੱਕ ਇੱਕ ਟਿਕੇ ਸਮੇਂ ਦੇ ਵਿੱਚ ਜਦੋਂ ਬਿਲਕੁਲ ਸ਼ਾਂਤੀ ਹੁੰਦੀ ਹੈ, ਉਸ ਸਮੇਂ ਕਿਸੇ ਦੇ ਰੋਣ ਦੀਆਂ ਆਵਾਜ਼ਾਂ ਉਹਨਾਂ ਘਰ ਦੇ ਵਿੱਚ ਪਹੁੰਚਦੀਆਂ ਹੈ, ਤਾਂ ਉਹਨਾਂ ਘਰਾਂ ਦੇ ਵਿੱਚ ਸੁੱਤੇ ਪਏ ਲੋਕ ਉੱਠਦੇ ਆ, ਉਹ ਦੇਖਦੇ ਆ ਕਿ ਇਹ ਆਵਾਜ਼ਾਂ ਆ ਕਿੱਥੋਂ ਰਹੀਆਂ ਨੇ। ਇੱਕ ਇੱਕ ਕਰਕੇ ਸਾਰੇ ਜਾਣੇ ਗਲੀ ਦੇ ਵਿੱਚ ਆਉਣ ਲੱਗਦੇ ਆ ਤਾਂ ਪਤਾ ਲੱਗਦਾ ਕਿ ਜਿਹੜੀਆਂ ਇਹ ਆਵਾਜ਼ਾਂ ਨੇ ਉਹ ਇੱਕ ਘਰ ਹੈ ਜਿਸ ਦਾ ਕਿ ਮਾਲਕ, ਜਿਸ ਦਾ ਨਾਮ ਮੁਹੰਮਦ ਮੁਮਤਾਜ਼ ਹੈ ਤੇ ਉਸ ਦੀ ਘਰਵਾਲੀ ਸਬਾ ਹੈ, ਇਹਨਾਂ ਦੇ ਘਰ ਦੇ ਵਿੱਚੋਂ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਤਾਂ ਸਾਰੇ ਲੋਕ ਇਕੱਠੇ ਹੋ ਕੇ ਉਹਨਾਂ ਦੇ ਘਰ ਦੇ ਵਿੱਚ ਜਾਣਾ ਸ਼ੁਰੂ ਕਰਦੇ ਆ। ਜਿਵੇਂ ਜਿਵੇਂ ਲੋਕ ਪਹੁੰਚਦੇ ਆ, ਉਹ ਜੋ ਸਾਹਮਣੇ ਦੇਖਦੇ ਆ ਉਸ ਨੂੰ ਦੇਖ ਕੇ ਉਹ ਬਿਲਕੁਲ ਦਹਿਲ ਜਾਂਦੇ ਆ, ਕਿਉਂਕਿ ਉਸ ਘਰ ਦੇ ਵਿੱਚ ਜਿਹੜੀ ਔਰਤ ਸੀ, ਜਿਹੜੀ ਸਬਾ ਸੀ, ਉਹ ਰੋ ਰਹੀ ਸੀ ਉੱਚੀ ਉੱਚੀ ਤੇ ਉਸ ਦੇ ਜਿਹੜੇ ਬੱਚੇ ਸੀਗੇ, ਤਿੰਨ ਬੱਚੇ ਛੋਟੇ, ਉਹ ਵੀ ਰੋ ਰਹੇ ਸੀ ਤੇ ਇੱਕ ਕਮਰੇ ਦੇ ਵਿੱਚ ਜਿਹੜਾ ਉਹ ਮੁਹੰਮਦ ਮੁਮਤਾਜ਼ ਸੀ ਉਸ ਦੀ ਲਾਸ਼ ਪਈ ਸੀ ਜੋ ਕਿ ਖੂਨ ਦੇ ਨਾਲ ਬਿਲਕੁਲ ਲੱਥਪੱਥ ਹੋਈ ਪਈ ਸੀ।
ਹੁਣ ਜਦੋਂ ਲੋਕ ਪਹੁੰਚਦੇ ਗਏ, ਲੋਕ ਦੇਖਦੇ ਗਏ, ਸਾਰੇ ਹੈਰਾਨ ਹੁੰਦੇ ਗਏ। ਜਿਹੜੀ ਸਭਾ ਸੀ, ਉਹਨੂੰ ਜਿਹੜੀਆਂ ਔਰਤਾਂ ਸੀ ਉਹ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਸਭਾ ਇੱਕੋ ਜਿਹੜੀ ਲੈਅ ਦੇ ਵਿੱਚ ਉੱਚੀ ਉੱਚੀ ਰੋ ਰਹੀ ਸੀ। ਉਹ ਇੰਨੀ ਜ਼ਿਆਦਾ ਰੋ ਰਹੀ ਸੀ ਕਿ ਉਹ ਵਿੱਚ ਵਿੱਚ ਦੀ ਬੇਹੋਸ਼ ਵੀ ਹੋ ਜਾਂਦੀ, ਉਹਨੂੰ ਹੋਸ਼ ਦੇ ਵਿੱਚ ਲੈ ਕੇ ਆਇਆ ਜਾਂਦਾ। ਉਹ ਤੋਂ ਪੁੱਛਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਇਹ ਸਭ ਕੁਝ ਹੋਇਆ ਕੀ, ਇੱਥੇ ਜੋ ਸਭ ਕੁਝ ਹੋਇਆ ਉਹ ਹੋਇਆ ਕਿਵੇਂ? ਪਰ ਜਿਹੜੀ ਸਭਾ ਸੀ ਉਹ ਆਪਣੇ ਆਪ ਦੇ ਵਿੱਚ ਬਿਲਕੁਲ ਨਹੀਂ ਸੀ। ਬੱਚੇ ਛੋਟੇ ਸੀ, ਕਿਸੇ ਨੂੰ ਕੁਝ ਸਮਝ ਨਹੀਂ ਲੱਗ ਰਹੀ ਸੀ ਕਿ ਇੱਥੇ ਹੋ ਕੀ ਗਿਆ ਏ। ਹੁਣ ਜੋ ਇਹਨਾਂ ਦਾ ਇਹ ਪਰਿਵਾਰ ਸੀ, ਜੋ ਇਹ ਮੁਹੰਮਦ ਮੁਮਤਾਜ਼ ਸੀਗਾ, ਇਹ ਪੰਚਾਇਤ ਦੇ ਵਿੱਚ ਰੁਜ਼ਗਾਰ ਸੇਵਕ ਦੇ ਤੌਰ ਤੇ ਨੌਕਰੀ ਕਰਦਾ ਸੀ ਤੇ ਇਹਨਾਂ ਦੇ ਤਿੰਨੋਂ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਸੀ, ਹਾਲਾਂਕਿ ਉਹ ਛੋਟੇ ਸੀ। ਤੇ ਨਾਲ ਹੀ ਜਿਹੜੀ ਇਹ ਸਭਾ ਸੀ, ਇਹ ਵੀ UPSC ਦੀ ਤਿਆਰੀ ਕਰਦੀ ਸੀ। ਇਹ ਅਲੱਗ-ਅਲੱਗ ਹੁਣ ਤੱਕ ਪੇਪਰ ਦੇ ਵੀ ਚੁੱਕੀ ਸੀ, ਅਲੱਗ-ਅਲੱਗ ਪ੍ਰੀਖਿਆਵਾਂ ਦੇ ਚੁੱਕੀ ਸੀ, ਜਿਹੜੇ ਟੈਸਟ ਦੇ ਚੁੱਕੀ ਸੀ ਤਾਂ ਕਿ ਇਹਨੂੰ ਕੋਈ ਵੱਡੀ ਨੌਕਰੀ ਮਿਲ ਸਕੇ, ਪਰ ਹਾਲੇ ਤੱਕ ਇਹਨੂੰ ਨੌਕਰੀ ਨਹੀਂ ਮਿਲੀ ਸੀ। ਇਹ ਅੱਗੇ UPSC ਦੀ ਤਿਆਰੀ ਕਰ ਰਹੀ ਸੀ। ਇਹ ਵਧੀਆ ਪੜ੍ਹੇ ਲਿਖੇ ਸੀਗੇ ਦੋਨੋਂ ਜਾਣੇ ਤੇ ਇਹਨਾਂ ਦੇ ਘਰ ਦੇ ਵਿੱਚ ਇਹ ਜਿਹੜਾ ਹਾਦਸਾ ਹੁਣ ਵਾਪਰ ਚੁੱਕਿਆ ਸੀ। ਲੋਕ ਇਕੱਠੇ ਹੋਏ ਸੀ, ਪੁੱਛਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪਤਾ ਨਹੀਂ ਲੱਗ ਰਿਹਾ ਸੀ। ਵਿੱਚੋਂ ਕੁਝ ਲੋਕ ਹੁਣ ਪੁਲਿਸ ਨੂੰ ਸੂਚਿਤ ਕਰਦੇ ਆ। ਹੁਣ ਮੌਕੇ ਦੇ ਉੱਤੇ ਫਿਰ ਪੁਲਿਸ ਪਹੁੰਚਦੀ ਹੈ। ਜਦੋਂ ਪੁਲਿਸ ਵਾਲੇ ਆਉਂਦੇ ਆ, ਉਹ ਵੀ ਆ ਕੇ ਜਦੋਂ ਦੇਖਦੇ ਆ ਤਾਂ ਘਰ ਦੇ ਵਿੱਚ ਜਿਹੜੀ ਔਰਤ ਸੀ, ਜੋ ਕੁਝ ਦੱਸ ਸਕਦੀ ਸੀ, ਉਹ ਬਿਲਕੁਲ ਬੇਸੁੱਧ ਸੀਗੀ। ਉਹਦੇ ਤੋਂ ਕੁਝ ਪਤਾ ਨਹੀਂ ਲੱਗ ਸਕਦਾ ਸੀ। ਜਿਹੜੇ ਛੋਟੇ ਬੱਚੇ ਸੀ, ਉਹਨਾਂ ਤੋਂ ਕੁਝ ਪੁਲਿਸ ਪੁੱਛ ਵੀ ਨਹੀਂ ਸਕਦੀ ਸੀ। ਤਾਂ ਪੁਲਿਸ ਵਾਲੇ ਸਭ ਤੋਂ ਪਹਿਲਾਂ ਆ ਕੇ ਇਸ ਘਰ ਦੀ ਜਾਂਚ ਕਰਨੀ ਸ਼ੁਰੂ ਕਰਦੇ ਆ। ਤਾਂ ਪੁਲਿਸ ਵਾਲੇ ਆ ਕੇ ਦੇਖਦੇ ਆ ਕਿ ਘਰ ਦੇ ਵਿੱਚ ਜਿਸ ਕਮਰੇ ਦੇ ਵਿੱਚ ਲਾਸ਼ ਪਈ ਸੀ, ਉਸ ਕਮਰੇ ਦੇ ਵਿੱਚ ਜੋ ਅਲਮਾਰੀਆਂ ਵਗੈਰਾ ਸੀ, ਉਹਨਾਂ ਦੇ ਵਿੱਚੋਂ ਸਮਾਨ ਖਿਲਰਿਆ ਪਿਆ ਸੀ। ਤੇ ਬਾਕੀ ਜਦੋਂ ਪੁਲਿਸ ਹੋਰ ਚੀਜ਼ਾਂ ਚੈੱਕ ਕਰਦੀ ਆ ਤਾਂ ਪਤਾ ਲੱਗਦਾ ਕਿ ਇੱਕ ਕਮਰੇ ਦੇ ਵਿੱਚ ਇੱਕ ਸਟੱਡੀ ਰੂਮ ਬਣਾਇਆ ਹੋਇਆ ਸੀ। ਉਸ ਸਟੱਡੀ ਰੂਮ ਦੇ ਵਿੱਚ ਜਿਹੜੇ ਬੱਚੇ ਵੀ ਪੜ੍ਹਦੇ ਸੀ, ਉੱਥੇ ਹੀ ਜਿਹੜੀ ਸਭਾ ਸੀ ਉਹ ਵੀ ਆਪਣੀ ਪੜ੍ਹਾਈ ਕਰਿਆ ਕਰਦੀ ਸੀ। ਤੇ ਇਸ ਕਮਰੇ ਦੇ ਵਿੱਚ ਇੱਕ ਪੁਲਿਸ ਵਾਲਿਆਂ ਨੂੰ ਕੁਝ ਲਿਖਿਆ ਹੋਇਆ ਮਿਲਦਾ। ਇੱਕ ਵੱਡੇ ਪੇਪਰ ਦੇ ਉੱਤੇ ਕੁਝ ਲਿਖਿਆ ਹੋਇਆ ਸੀ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਹਾਰਨਾ ਮੈਨੂੰ ਮਨਜ਼ੂਰ ਆ, ਪਰ ਜਿਹੜੀ ਖੇਡ ਆ ਉਹ ਮੈਂ ਵੱਡੀ ਖੇਡੂੰਗੀ। ਇਹ ਚੀਜ਼ ਵੀ ਪੁਲਿਸ ਨੇ ਨੋਟ ਕੀਤੀ। ਸਭ ਕੁਝ ਦੇਖਦੇ ਗਏ ਪੁਲਿਸ ਵਾਲੇ ਤੇ ਇੱਥੇ ਹੀ ਜਿਹੜੀਆਂ ਔਰਤਾਂ ਸੀ ਜੋ ਸਭਾ ਦੇ ਕੋਲ ਬੈਠੀਆਂ ਸੀ, ਉਹ ਵੀ ਉਹ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ ਕਿ ਕੁਝ ਪਤਾ ਲੱਗ ਸਕੇ। ਤਾਂ ਉਹਨਾਂ ਔਰਤਾਂ ਨੂੰ ਜਿਹੜੀ ਸਭਾ ਨੇ ਗੱਲ ਦੱਸੀ ਕਿ ਮੈਂ ਰਾਤ ਨੂੰ ਅਲੱਗ ਕਮਰੇ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਸੁੱਤੀ ਪਈ ਸੀ, ਮੈਂ ਉੱਥੇ ਪੜ੍ਹਾਈ ਕੀਤੀ ਤੇ ਉੱਥੇ ਹੀ ਸੌਂ ਗਈ ਤੇ ਉਸ ਤੋਂ ਬਾਅਦ ਜਦੋਂ ਰਾਤ ਨੂੰ ਪਾਵਰ ਕੱਟ ਲੱਗਿਆ, ਜਦੋਂ ਲਾਈਟ ਭੱਜੀ ਤਾਂ ਮੇਰੀ ਅੱਖ ਖੁੱਲ੍ਹੀ। ਉਹ ਦੱਸਦੀ ਹੈ ਕਿ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਬਾਹਰ ਆਈ, ਬਾਹਰ ਆ ਕੇ ਜਦੋਂ ਮੈਂ ਆਪਣੇ ਕਮਰੇ ਦੇ ਵਿੱਚ ਗਈ ਤਾਂ ਉੱਥੇ ਮੈਂ ਦੇਖਿਆ ਕਿ ਜਿਹੜਾ ਮੇਰਾ ਘਰ ਵਾਲਾ, ਉਸ ਦੀ ਲਾਸ਼ ਪਈ ਸੀ ਖੂਨ ਦੇ ਨਾਲ ਲੱਥਪੱਥ ਹੋਈ ਪਈ। ਉਸ ਤੋਂ ਬਾਅਦ ਉਹ ਦੱਸਦੀ ਹੈ ਕਿ ਮੈਂ ਚੀਕਾਂ ਰੌਲੀ ਪਾਈ। ਤਾਂ ਫਿਰ ਇੰਨੀ ਗੱਲ ਦੱਸਦਿਆਂ ਉਹ ਫਿਰ ਤੋਂ ਬੇਹੋਸ਼ ਹੋ ਜਾਂਦੀ ਹੈ।
ਤਾਂ ਇੱਥੇ ਇਹ ਗੱਲਾਂ ਬਾਤਾਂ ਜਿਹੜੀਆਂ ਉਹਨੇ ਹਾਲੇ ਤੱਕ ਲੋਕਾਂ ਨੂੰ ਦੱਸੀਆਂ ਸੀ। ਤਾਂ ਪੁਲਿਸ ਵਾਲੇ ਵੀ ਆਪਣੇ ਤੌਰ ਦੇ ਉੱਤੇ ਲੋਕਾਂ ਤੋਂ ਪੁੱਛ ਰਹੇ ਸੀ ਕਿ ਇੱਥੇ ਹੋਇਆ ਕੀ ਆ। ਤਾਂ ਜਿਹੜੀਆਂ ਇਹ ਗੱਲਾਂ ਸੀ ਹੁਣ ਪੁਲਿਸ ਤੱਕ ਵੀ ਪਹੁੰਚ ਚੁੱਕੀਆਂ ਸੀ। ਪੁਲਿਸ ਵਾਲੇ ਆਪਣੀ ਜਾਂਚ ਕਰਦੇ ਗਏ। ਤਾਂ ਪੁਲਿਸ ਵਾਲਿਆਂ ਨੇ ਜਦੋਂ ਕੁਝ ਸ਼ਾਂਤੀ ਹੋਈ ਤਾਂ ਉਸ ਤੋਂ ਬਾਅਦ ਫਿਰ ਉਹ ਲਾਸ਼ ਸੀ ਜਿਹੜੀ ਉਸ ਮੁਮਤਾਜ਼ ਦੀ ਲਾਸ਼, ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਉਸ ਤੋਂ ਬਾਅਦ ਇਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਹੁਣ ਪੁਲਿਸ ਵਾਲੇ ਪੋਸਟਮਾਰਟਮ ਦੇ ਲਈ ਲਾਸ਼ ਭੇਜ ਚੁੱਕੇ ਸੀ, ਤਾਂ ਪੁਲਿਸ ਵਾਲਿਆਂ ਨੇ ਹੁਣ ਉਸ ਸਭਾ ਦੇ ਬਿਆਨ ਲੈਣੇ ਸੀ। ਤਾਂ ਪੁਲਿਸ ਵਾਲੇ ਇੱਥੇ ਸਭਾ ਤੋਂ ਪੁੱਛਗਿੱਛ ਕਰਦੇ ਆ, ਉਹਨੂੰ ਪੁੱਛਦੇ ਆ ਕਿ ਇੱਥੇ ਹੋਇਆ ਕੀ। ਤਾਂ ਜਿਹੜੀ ਸਭਾ ਆ ਉਹ ਇੱਥੇ ਪੁਲਿਸ ਵਾਲਿਆਂ ਨੂੰ ਦੱਸਦੀ ਆ ਕਿ ਮੈਂ ਰਾਤ ਨੂੰ ਆਪਣੇ ਕਮਰੇ ਦੇ ਵਿੱਚ ਸੁੱਤੀ ਪਈ ਸੀ, ਮੇਰਾ ਜਿਹੜਾ ਹਸਬੈਂਡ ਸੀ ਉਹ ਵੀ ਮੇਰੇ ਕੋਲ ਪਿਆ ਸੀ। ਜਦੋਂ ਮੇਰੀ ਰਾਤ ਨੂੰ ਅੱਖ ਖੁੱਲੀ, ਉਹ ਦੱਸਦੀ ਆ ਕਿ ਮੈਂ ਦੇਖਿਆ ਕਿ ਮੇਰਾ ਘਰ ਵਾਲਾ ਮੇਰੇ ਨਾਲ ਨਹੀਂ ਸੀ। ਤਾਂ ਉਹ ਉਹਨੂੰ ਦੇਖਣ ਦੇ ਲਈ ਬਾਹਰ ਜਾਂਦੀ ਹੈ। ਤਾਂ ਉਹ ਦੱਸਦੀ ਹੈ ਕਿ ਜਦੋਂ ਮੈਂ ਬਾਹਰ ਗਈ ਤਾਂ ਉੱਥੇ ਕੁਝ ਲੋਕ ਜਿਹੜੇ ਸਾਡੇ ਘਰ ਦੇ ਵਿੱਚ ਵੜੇ ਹੋਏ ਸੀ, ਉਹ ਉੱਥੇ ਚੋਰੀ ਕਰਨ ਦੇ ਲਈ ਆਏ ਸੀ। ਸਾਡੇ ਘਰ ਦਾ ਸਮਾਨ ਖਿਲਰਿਆ ਪਿਆ ਸੀ। ਮੇਰੇ ਘਰ ਵਾਲਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਉਹਨਾਂ ਤਿੰਨ ਚਾਰ ਜਾਣਿਆਂ ਨੇ ਜਿਨ੍ਹਾਂ ਨੇ ਨਕਾਬ ਪਾਏ ਹੋਏ ਸੀ, ਉਹਨਾਂ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਘਰ ਵਾਲੇ ਦਾ ਕਤਲ ਕਰ ਦਿੱਤਾ। ਤੇ ਇਹ ਜਿਹੜੇ ਬਿਆਨ ਸੀ ਪੁਲਿਸ ਨੂੰ ਹੁਣ ਸਭਾ ਨੇ ਦਿੱਤੇ। ਤਾਂ ਜਦੋਂ ਇਹ ਬਿਆਨ ਪੁਲਿਸ ਵਾਲਿਆਂ ਕੋਲੇ ਆਏ ਤਾਂ ਪੁਲਿਸ ਵਾਲਿਆਂ ਨੂੰ ਜੋ ਗੱਲਾਂ ਪਹਿਲਾਂ ਪਤਾ ਲੱਗੀਆਂ ਸੀ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਅੰਤਰ ਸੀ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਡਿਫਰੈਂਸ ਸੀ। ਇਸ ਕਰਕੇ ਇੱਥੇ ਸਭ ਤੋਂ ਪਹਿਲੀ ਵਾਰ ਪੁਲਿਸ ਵਾਲਿਆਂ ਨੂੰ ਸਭਾ ਦੇ ਉੱਤੇ ਸ਼ੱਕ ਹੋਇਆ। ਪਰ ਪੁਲਿਸ ਵਾਲੇ ਇਸ ਚੀਜ਼ ਨੂੰ ਫਿਰ ਵੀ ਕਲੀਅਰ ਕਰਨਾ ਚਾਹੁੰਦੇ ਸੀ, ਕਿਉਂਕਿ ਜਿਹੜੀਆਂ ਬਾਕੀ ਗੱਲਾਂ ਸੀ ਉਹ ਲੋਕਾਂ ਤੋਂ ਪਤਾ ਚੱਲੀਆਂ ਸੀ ਤੇ ਇਹ ਜਿਹੜੇ ਬਿਆਨ ਸੀ ਸਭਾ ਨੇ ਖੁਦ ਦਿੱਤੇ ਸੀ। ਹੁਣ ਸਭਾ ਨੇ ਜਦੋਂ ਪੁਲਿਸ ਵਾਲਿਆਂ ਨੂੰ ਇਹ ਸਾਰੀ ਗੱਲਬਾਤ ਦੱਸੀ ਕਿ ਸਾਡੇ ਘਰ ਦੇ ਵਿੱਚ ਚੋਰੀ ਹੋਈ ਆ ਤੇ ਕੋਈ ਚੋਰ ਨੇ ਜਿਹੜੇ ਸਾਡੇ ਘਰ ਦੇ ਵਿੱਚ ਆਏ ਸੀ, ਜਿਨ੍ਹਾਂ ਨੇ ਮੇਰੇ ਘਰ ਵਾਲੇ ਦੀ ਜਾਨ ਲਈ ਆ, ਤਾਂ ਪੁਲਿਸ ਵਾਲਿਆਂ ਨੇ ਹੁਣ ਇਸ ਐਂਗਲ ਦੇ ਉੱਤੇ ਜਾਂਚ ਕਰਨੀ ਸ਼ੁਰੂ ਕੀਤੀ, ਜਿਸ ਦੇ ਚੱਲਦਿਆਂ ਸਭ ਤੋਂ ਪਹਿਲਾਂ ਪੁਲਿਸ ਵਾਲਿਆਂ ਨੇ ਚੈੱਕ ਕੀਤਾ ਕਿ ਇਸ ਘਰ ਦੇ ਵਿੱਚ ਕੋਈ ਫੋਰਸਫੁਲ ਐਂਟਰੀ ਹੋਈ ਆ ਜਾਂ ਨਹੀਂ। ਤਾਂ ਪੁਲਿਸ ਵਾਲਿਆਂ ਨੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਦੇ ਘਰ ਦੇ ਬਾਹਰ ਜੋ ਮੇਨ ਗੇਟ ਸੀ ਉਸ ਦੇ ਉੱਤੇ ਜੋ ਲੌਕ ਲੱਗਿਆ ਹੋਇਆ ਸੀ ਉਸ ਨੂੰ ਕਿਸੇ ਨੇ ਗੈਸ ਕਟਰ ਦੇ ਨਾਲ ਕੱਟਿਆ ਹੋਇਆ ਸੀ। ਤਾਂ ਇੱਥੋਂ ਇਹ ਕਲੀਅਰ ਸੀ ਕਿ ਇਸ ਘਰ ਦੇ ਵਿੱਚ ਗੈਸ ਕਟਰ ਦੇ ਨਾਲ ਲੌਕ ਨੂੰ ਕੱਟ ਕੇ ਕੋਈ ਐਂਟਰ ਕੀਤਾ ਆ। ਤਾਂ ਉਸ ਤੋਂ ਬਾਅਦ ਜਦੋਂ ਕਮਰੇ ਦੇ ਵਿੱਚ ਜਾ ਕੇ ਦੇਖਿਆ ਤਾਂ ਕਮਰੇ ਦੇ ਵਿੱਚ ਵੀ ਜਿਹੜਾ ਸਮਾਨ ਖਿਲਰਿਆ ਪਿਆ ਸੀ। ਤਾਂ ਇਹ ਚੀਜ਼ ਵੀ ਇਸ ਚੋਰੀ ਦੀ ਵਾਰਦਾਤ ਨੂੰ ਜਿਹੜੀ ਸਾਹਮਣੇ ਲਿਆ ਰਹੀ ਸੀ, ਇਸ ਦੀ ਪੁਸ਼ਟੀ ਕਰ ਰਹੀ ਸੀ। ਤਾਂ ਹੁਣ ਸਭਾ ਦੀਆਂ ਕੁਝ ਗੱਲਾਂ ਸਹੀ ਲੱਗ ਰਹੀਆਂ ਸੀ। ਪਰ ਪੁਲਿਸ ਵਾਲਿਆਂ ਨੇ ਦੁਬਾਰਾ ਤੋਂ ਫਿਰ ਸਭਾ ਤੋਂ ਪੁੱਛਗਿੱਛ ਕੀਤੀ। ਉਹਨੂੰ ਪੁੱਛਿਆ ਕਿ ਜਿਹੜਾ ਤੇਰੇ ਘਰ ਦੇ ਵਿੱਚ DVR ਆ ਉਹ ਕਿੱਥੇ ਆ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ CCTV ਕੈਮਰੇ ਲੱਗੇ ਸੀ ਤੇ ਉਹਨਾਂ ਦਾ DVR police ਨੂੰ ਨਹੀਂ ਮਿਲ ਰਿਹਾ ਸੀ। ਤਾਂ ਸਭਾ ਨੇ ਇੱਥੇ ਇਹ ਦੱਸਿਆ ਕਿ ਜਿਹੜਾ ਉਹ DVR ਆ ਉਹ ਚੋਰ ਨਾਲ ਹੀ ਲੈ ਗਏ। ਹੁਣ ਪੁਲਿਸ ਵਾਲਿਆਂ ਨੂੰ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਸਭਾ ਦੱਸ ਰਹੀ ਸੀ, ਇਹਨਾਂ ਤੋਂ ਪੁਲਿਸ ਵਾਲਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਚੋਰ ਆਏ ਹੋਣੇ ਆ, ਉਹ ਚੋਰੀ ਕਰਕੇ ਲੈ ਕੇ ਗਿਆ ਤੇ ਇਹ ਸਭ ਕੁਝ ਹੋਇਆ। ਪਰ ਪੁਲਿਸ ਵਾਲਿਆਂ ਨੇ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਤਾਂ ਪੁਲਿਸ ਵਾਲਿਆਂ ਨੇ ਦੇਖਿਆ ਕਿ ਜਿਹੜਾ ਉਹ ਲੌਕ ਸੀ ਜੋ ਬਾਹਰ ਲੱਗਿਆ ਹੋਇਆ ਸੀ ਗੇਟ ਦੇ ਉੱਤੇ, ਜਿਸ ਨੂੰ ਗੈਸ ਕਟਰ ਦੇ ਨਾਲ ਕੱਟਿਆ ਸੀ, ਉਹ ਲੌਕ ਨੂੰ ਉੱਥੇ ਗੇਟ ਦੇ ਉੱਤੇ ਨਹੀਂ ਕੱਟਿਆ ਗਿਆ ਸੀ, ਉਹਨੂੰ ਬਲਕਿ ਕਿਤੇ ਹੋਰ ਕੱਟ ਕੇ ਬਾਅਦ ਦੇ ਵਿੱਚ ਉੱਥੇ ਲਾਇਆ ਗਿਆ ਸੀ, ਕਿਉਂਕਿ ਜਦੋਂ ਗੈਸ ਕਟਰ ਦੇ ਨਾਲ ਉੱਥੇ ਲੌਕ ਕੱਟਿਆ ਹੋਣਾ ਤਾਂ ਗੇਟ ਦੇ ਉੱਤੇ ਵੀ ਜਿਹੜੇ ਗੈਸ ਕਟਰ ਦੇ ਨਿਸ਼ਾਨ ਬਣੇ ਹੋਣੇ ਚਾਹੀਦੇ ਸੀ, ਪਰ ਉਸ ਵੇਲੇ ਉਸ ਗੇਟ ਦੇ ਉੱਤੇ, ਉਸ ਮੇਨ ਡੋਰ ਦੇ ਉੱਤੇ ਕੋਈ ਵੀ ਇਦਾਂ ਦਾ ਨਿਸ਼ਾਨ ਪੁਲਿਸ ਨੂੰ ਨਹੀਂ ਮਿਲਿਆ, ਜਿਸ ਤੋਂ ਇਹ ਕਲੀਅਰ ਹੋਇਆ ਕਿ ਜਿਹੜਾ ਲੌਕ ਹੈ ਉਹ ਬਾਅਦ ਦੇ ਵਿੱਚ ਉੱਥੇ ਲਾਇਆ ਗਿਆ। ਤੇ DVR ਵੀ ਜਿਹੜਾ ਘਰ ਦੇ ਵਿੱਚ ਨਾ ਹੋਣਾ, ਇਹ ਵੀ ਜਿਹੜਾ ਇੱਕ ਲੱਗ ਰਿਹਾ ਸੀ ਕਿ ਸ਼ਾਇਦ ਜਿਹੜੇ ਚੋਰ ਮੂੰਹ ਬੰਨ੍ਹ ਕੇ ਆਏ, ਜਿਹੜੇ ਇੰਨੀ ਤਿਆਰੀ ਦੇ ਨਾਲ ਆਏ, ਉਹ DVR ਕਿਉਂ ਲੈ ਕੇ ਜਾਣਗੇ? ਉਹ ਆਪਣੀ ਚੋਰੀ ਕਰਨਗੇ ਤੇ ਉੱਥੋਂ ਭੱਜ ਜਾਣਗੇ, ਉਹਨਾਂ ਨੇ ਕਤਲ ਵੀ ਕਿਉਂ ਕੀਤਾ? ਇਹ ਜਿਹੜੇ ਸ਼ੱਕ ਦੇ ਜਿਹੜੇ ਸਵਾਲ ਸੀਗੇ, ਜਿਹੜੇ ਸ਼ੱਕ ਦੇ ਘੇਰੇ ਦੇ ਵਿੱਚ ਸਭਾ ਨੂੰ ਲੈ ਕੇ ਆ ਰਹੇ ਸੀ। ਹੁਣ ਸਭਾ ਦੇ ਉੱਤੇ ਪੁਲਿਸ ਵਾਲਿਆਂ ਨੇ ਇਸ ਵਾਰ ਸਖਤੀ ਵਰਤੀ, ਉਹ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤੇ ਉਹਨੂੰ ਪੁੱਛਿਆ ਕਿ ਤੁਹਾਡਾ ਆਪਸ ਦੇ ਵਿੱਚ ਰਿਲੇਸ਼ਨ ਕਿਸ ਤਰ੍ਹਾਂ ਦਾ ਸੀ ਦੋਨਾਂ ਮੀਆਂ ਬੀਵੀ ਦਾ। ਤਾਂ ਇੱਥੇ ਜਿਹੜੀ ਸਭਾ ਆ ਉਹਨੇ ਦੱਸਿਆ ਕਿ ਸਾਡੀ ਆਪਸ ਦੇ ਵਿੱਚ ਲੜਾਈ ਵਗੈਰਾ ਰਹਿੰਦੀ ਸੀ, ਜੋ ਕਿ ਆਮ ਘਰਾਂ ਦੇ ਵਿੱਚ ਪਤੀ ਪਤਨੀ ਦੇ ਵਿੱਚ ਰਹਿੰਦੀ ਹੁੰਦੀ ਆ। ਤਾਂ ਹੁਣ ਪੁਲਿਸ ਵਾਲਿਆਂ ਨੂੰ ਇੱਥੇ ਇਹ ਲੱਗਿਆ ਕਿ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਸੀ ਤੇ ਇਹਨਾਂ ਦੇ ਵਿੱਚ ਕੋਈ ਹੋਰ ਗੱਲ ਵੀ ਹੋ ਸਕਦੀ ਆ, ਜਿਸ ਦੇ ਚੱਲਦਿਆਂ ਸ਼ਾਇਦ ਜਿਹੜੀ ਇਹ ਸਭਾ ਆ ਇਹਨੇ ਜਾਂ ਤਾਂ ਆਪ ਕਤਲ ਕੀਤਾ ਹੋਵੇ ਜਾਂ ਕਿਸ ਤੋਂ ਕਰਵਾਇਆ ਹੋਵੇ। ਤਾਂ ਇੱਥੇ ਪੁਲਿਸ ਵਾਲਿਆਂ ਦਾ ਸ਼ੱਕ ਸਭਾ ਦੇ ਉੱਤੇ ਸੀ। ਇਸ ਕਰਕੇ ਹੁਣ ਹੋਰ ਸਖਤੀ ਦੇ ਨਾਲ ਜਦੋਂ ਪੁੱਛਗਿੱਛ ਹੋਈ ਤਾਂ ਸਭਾ ਨੇ ਇੱਥੇ ਸਾਰੀ ਗੱਲਬਾਤ ਕਬੂਲ ਕੀਤੀ। ਉਹਨੇ ਦੱਸਿਆ ਕਿ ਉਸਦੇ ਘਰ ਵਾਲੇ ਦਾ ਕਤਲ ਉਸਨੇ ਆਪ ਹੀ ਕੀਤਾ, ਜਿਸ ਦੇ ਚੱਲਦਿਆਂ ਉਹਨੇ ਰਾਤ ਨੂੰ ਆਪਣੇ ਘਰ ਵਾਲੇ ਨੂੰ ਮਾਰਿਆ। ਜਦੋਂ ਉਹ ਸੁੱਤਾ ਪਿਆ ਸੀ, ਉਸਦੇ ਉੱਤੇ ਉਹਨੇ 16-17 ਵਾਰ ਜਿਹੜੇ ਚਾਕੂ ਦੇ ਨਾਲ ਵਾਰ ਕੀਤੇ ਸੀ। ਇੱਥੋਂ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਚੱਲਦਿਆਂ ਤੇ ਹੋਰ ਪੁਲਿਸ ਦੀ ਸਖਤੀ ਦੇ ਚੱਲਦਿਆਂ ਜਿਹੜੀ ਸਭਾ ਸੀ ਉਹਨੇ ਕਬੂਲ ਕਰ ਲਿਆ ਸੀ ਕਿ ਜਿਹੜਾ ਇਹ ਕਤਲ ਆ ਉਸੇ ਨੇ ਕੀਤਾ। ਪਰ ਹੁਣ ਪੁਲਿਸ ਨੇ ਪਤਾ ਇਹ ਕਰਨਾ ਸੀ ਕਿ ਕਤਲ ਹੋਇਆ ਕਿਵੇਂ ਤੇ ਇਸ ਦੇ ਪਿੱਛੇ ਦੀ ਵਜ੍ਹਾ ਕੀ ਆ, ਜੋ ਕਿ ਦੋ ਤਿੰਨ ਵਜ੍ਹਾ ਨੇ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਹਾਲ ਤੱਕ, ਜਿਨ੍ਹਾਂ ਦੇ ਵਿੱਚੋਂ ਜਦੋਂ ਪੁਲਿਸ ਵਾਲਿਆਂ ਨੇ ਪਤਾ ਕੀਤਾ ਕਿ ਤੇਰਾ ਇਸ ਦੇ ਨਾਲ ਇਹੋ ਜਿਹਾ ਕੀ ਝਗੜਾ ਸੀ ਕਿ ਤੂੰ ਆਪਣੇ ਘਰ ਵਾਲੇ ਨੂੰ ਮਾਰ ਦਿੱਤਾ, ਤਾਂ ਸੱਬਾ ਨੇ ਉੱਥੇ ਦੱਸਿਆ ਕਿ ਜਿਹੜਾ ਮੈਨੂੰ ਸ਼ੱਕ ਸੀ ਆਪਣੇ ਘਰ ਵਾਲੇ ਦੇ ਉੱਤੇ, ਕਿਉਂਕਿ ਜਿਹੜਾ ਮੇਰਾ ਘਰ ਵਾਲਾ ਸੀ ਉਸ ਦਾ ਅਫੇਅਰ ਕਿਤੇ ਬਾਹਰ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਜਿਹੜੀ ਸਭਾ ਸੀ ਉਹਨੇ ਆਪਣੇ ਫੋਨ ਦੇ ਵਿੱਚ ਵੀ ਕੁਝ ਐਪਲੀਕੇਸ਼ਨਾਂ ਡਾਊਨਲੋਡ ਕੀਤੀਆਂ ਸੀ, ਜਿਸ ਦੇ ਨਾਲ ਜਿਹੜੀ ਉਹ ਆਪਣੇ ਘਰ ਵਾਲੇ ਦੇ ਫੋਨ ਦੇ ਉੱਤੇ ਨਜ਼ਰ ਰੱਖਦੀ ਸੀ ਕਿ ਉਸਦੇ ਫੋਨ ਦੇ ਉੱਤੋਂ ਉਹ ਫੋਨ ਕਿਸ ਨੂੰ ਕਰਦਾ, ਤੇ ਉਸਦੇ WhatsApp ਨੂੰ ਵੀ ਉਹਨੇ ਹੈਕ ਕਰ ਲਿਆ ਸੀ। ਕਿਉਂਕਿ ਹੁਣ ਜਿਹੜੀ ਇਹ ਸਭਾ ਸੀ ਕਾਫੀ ਪੜ੍ਹੀ ਲਿਖੀ ਸੀ, ਇਸ ਦੇ ਕਰਕੇ ਉਹਨੂੰ ਇਹ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਸੀ ਤੇ ਇਹਨਾਂ ਚੀਜ਼ਾਂ ਦੇ ਨਾਲ ਹੀ ਉਹਨੇ ਆਪਣੇ ਘਰ ਵਾਲੇ ਦਾ ਫੋਨ ਹੈਕ ਕੀਤਾ ਸੀ। ਤਾਂ ਇਹੀ ਸ਼ੱਕ ਦੇ ਚੱਲਦਿਆਂ ਜਿਹੜੀ ਉਹਨੂੰ ਇਹ ਲੱਗ ਰਿਹਾ ਸੀ ਕਿ ਉਹ ਮੈਨੂੰ ਜਿਹੜਾ ਕੁੱਟਦਾ ਮਾਰਦਾ ਰਹਿੰਦਾ, ਮੇਰੇ ਨਾਲ ਗਾਲੀ ਗਲੋਚ ਕਰਦਾ ਰਹਿੰਦਾ, ਕਿਉਂਕਿ ਉਸਦਾ ਬਾਹਰ ਕਿਤੇ ਅਫੇਅਰ ਆ, ਇਸ ਦੇ ਕਰਕੇ ਹੀ ਉਹ ਬਿਲਕੁਲ ਫਰਸਟ੍ਰੇਟ ਹੋ ਚੁੱਕੀ ਸੀ ਆਪਣੇ ਘਰ ਵਾਲੇ ਤੋਂ। ਇਸੇ ਲਈ ਉਹਨੇ ਇਹ ਕਤਲ ਪਲਾਨ ਕੀਤਾ ਸੀ, ਜਿਸ ਦੇ ਚੱਲਦਿਆਂ ਉਹਨੇ ਰਾਤ ਨੂੰ ਸੁੱਤੇ ਪਿਆਂ ਆਪਣੇ ਘਰ ਵਾਲੇ ਨੂੰ ਮਾਰ ਦਿੱਤਾ ਸੀ। ਇਹ ਜਿਹੜੀ ਸਾਰੀ ਗੱਲਬਾਤ ਸੀ ਸਭਾ ਨੇ ਇੱਥੇ ਕਬੂਲ ਕੀਤੀ ਸੀ।
ਪਰ ਪੁਲਿਸ ਵਾਲਿਆਂ ਨੂੰ ਲੱਗ ਰਿਹਾ ਸੀ ਕਿ ਇਹ ਸੱਚਾਈ ਨਹੀਂ ਹੋ ਸਕਦੀ, ਇੰਨੀ ਕੁ ਗੱਲ ਪਿੱਛੇ ਉਹ ਆਪਣੇ ਘਰ ਵਾਲੇ ਨੂੰ ਨਹੀਂ ਮਾਰ ਸਕਦੀ। ਤਾਂ ਪੁਲਿਸ ਵਾਲਿਆਂ ਨੇ ਹੁਣ ਸੱਬਾ ਦਾ ਜਿਹੜਾ ਫੋਨ ਸੀ ਉਹ ਆਪਣੇ ਕਬਜ਼ੇ ਦੇ ਵਿੱਚ ਲਿਆ ਹੋਇਆ ਸੀ, ਉਸ ਦੀਆਂ ਜਿਹੜੀਆਂ ਕਾਲ ਰਿਕਾਰਡਿੰਗ ਵਗੈਰਾ ਕਢਾਈਆਂ ਗਈਆਂ। ਤਾਂ ਉਸ ਤੋਂ ਅੱਗੇ ਚੱਲ ਕੇ ਇਹ ਕਲੀਅਰ ਹੋਇਆ ਕਿ ਜਿਹੜੀ ਸੱਬਾ ਸੀ ਉਸ ਦਾ ਕਿਸੇ ਹੋਰ ਆਪਣੇ ਰਿਲੇਟਿਵ ਦੇ ਨਾਲ ਅਫੇਅਰ ਚੱਲ ਰਿਹਾ ਸੀ। ਤਾਂ ਇੱਥੇ ਇਹ ਐਂਗਲ ਨਵਾਂ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਚੱਲਦਿਆਂ ਪੁਲਿਸ ਵਾਲਿਆਂ ਨੇ ਇਸ ਜਿਹੜੀ ਪਿਛਲੀ 15 ਜੁਲਾਈ ਸੀ ਇਸ ਨੂੰ ਖੁਲਾਸੇ ਕੀਤੇ ਨੇ ਇਹ ਚੀਜ਼ ਦੇ ਕਿ ਜਿਹੜੀ ਸੱਬਾ ਸੀ ਉਸ ਦਾ ਕਿਸੇ ਆਪਣੇ ਹੋਰ ਰਿਲੇਟਿਵ ਦੇ ਨਾਲ ਜਿਹੜਾ ਅਫੇਅਰ ਸੀ। ਹਾਲੇ ਇਹ ਰਿਪੋਰਟ ਆਉਣੀ ਬਾਕੀ ਆ ਕਿ ਉਸਨੇ ਆਪਣੇ ਘਰ ਵਾਲੇ ਦਾ ਜਦੋਂ ਕਤਲ ਕੀਤਾ ਸੀ ਉਸ ਵੇਲੇ ਉਸ ਨੂੰ ਕੋਈ ਨਸ਼ੀਲੀ ਚੀਜ਼ ਦਿੱਤੀ ਗਈ ਸੀ ਜਾਂ ਨਹੀਂ, ਕਿਉਂਕਿ ਜੇਕਰ ਉਸ ਨੂੰ ਕੋਈ ਨਸ਼ੀਲੀ ਚੀਜ਼ ਦਿੱਤੀ ਗਈ ਹੋਣੀ ਆ ਤਾਂ ਉਹ ਸੁੱਤਾ ਪਿਆ ਹੋਣਾ ਤੇ ਸੁੱਤੇ ਪਏ ਦੇ ਉੱਤੇ ਤਾਂ ਜਿਹੜੀ ਸੱਬਾ ਨੇ ਵਾਰ ਕਰ ਦਿੱਤਾ ਹੋਣਾ। ਜੇਕਰ ਉਸਦੇ ਸਰੀਰ ਦੇ ਵਿੱਚੋਂ ਕੋਈ ਨਸ਼ੀਲਾ ਪਦਾਰਥ ਨਹੀਂ ਮਿਲਦਾ ਤਾਂ ਇੱਥੋਂ ਇਹ ਵੀ ਕਲੀਅਰ ਹੋ ਜਾਊਗਾ ਕਿ ਜਿਹੜਾ ਉਹ ਰਿਲੇਟਿਵ ਜਿਸ ਦੇ ਨਾਲ ਸੱਬਾ ਦਾ ਰਿਲੇਸ਼ਨ ਸੀ ਸ਼ਾਇਦ ਉਹ ਵੀ ਇਸ ਚੀਜ਼ ਦੇ ਵਿੱਚ ਸ਼ਾਮਿਲ ਹੋ ਸਕਦਾ। ਤਾਂ ਹੁਣ ਪੁਲਿਸ ਵਾਲਿਆਂ ਦੇ ਕੋਲੇ ਇਹ ਸਾਰੇ ਸਬੂਤ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਪੁਲਿਸ ਹੁਣ ਅਗਲੀ ਕਾਰਵਾਈ ਕਰ ਰਹੀ ਆ, ਜਿਸ ਦੇ ਚੱਲਦਿਆਂ ਪੁਲਿਸ ਵਾਲਿਆਂ ਨੂੰ ਇਹੀ ਸ਼ੱਕ ਆ ਕਿ ਇਸ ਮਾਮਲੇ ਦੇ ਵਿੱਚ ਸ਼ਾਇਦ ਹੋਰ ਕੋਈ ਸੱਬਾ ਦੇ ਨਾਲ ਮਿਲਿਆ ਹੋਵੇ, ਕਿਉਂਕਿ ਸੱਬਾ ਨੇ ਇਹ ਚੀਜ਼ ਨੂੰ ਜਾਂ ਇਸ ਵਾਰਦਾਤ ਨੂੰ ਇਕੱਲੀ ਨੇ ਅੰਜਾਮ ਨਹੀਂ ਦਿੱਤਾ ਹੋਣਾ, ਉਸਨੇ ਆਪਣੇ ਘਰ ਵਾਲੇ ਨੂੰ ਇਕੱਲੇ ਨੇ ਨਹੀਂ ਮਾਰਿਆ ਹੋਣਾ। ਤਾਂ ਇਹਦੇ ਚੱਲਦਿਆਂ ਅੱਗੇ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਸੱਬਾ ਆ ਉਹਦਾ ਆਪਣੇ ਘਰ ਵਾਲੇ ਦੇ ਨਾਲ ਜਿਹੜਾ ਜਦੋਂ ਵਿਆਹ ਹੋਇਆ ਸੀ ਤਾਂ ਇਹਨਾਂ ਦੋਨਾਂ ਜਣਿਆਂ ਨੇ ਭੱਜ ਕੇ ਵਿਆਹ ਕਰਾਇਆ ਸੀ, ਕਿਉਂਕਿ ਜਿਹੜੀ ਇਹ ਸੱਬਾ ਸੀ ਉਹ ਮੁਮਤਾਜ਼ ਦੇ ਜਿਹੜੇ ਭਾਈ ਸੀਗਾ ਉਸ ਦੀ ਸਾਲੀ ਸੀ, ਜਾਣੀ ਕਿ ਮੁਮਤਾਜ਼ ਦੀ ਭਾਬੀ ਦੀ ਇਹ ਭੈਣ ਸੀਗੀ। ਤਾਂ ਇਹਨਾਂ ਨੇ ਆਪਸ ਦੇ ਵਿੱਚ ਭੱਜ ਕੇ ਵਿਆਹ ਕਰਾਇਆ ਸੀ, ਦੋਨਾਂ ਨੇ ਲਵ ਮੈਰਿਜ ਕਰਾਈ ਸੀ। ਪਰ ਹੁਣ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਉਹਦੇ ਵਿੱਚ ਪਤਾ ਲੱਗਿਆ ਕਿ ਜਿਹੜੀ ਇਹ ਸੱਬਾ ਆ ਇਹਦਾ ਕਿਤੇ ਹੋਰ ਵੀ ਰਿਲੇਸ਼ਨ ਚੱਲਦਾ ਸੀ, ਜਿਹਨੇ ਆਪਣੇ ਘਰ ਵਾਲੇ ਦੇ ਨਾਲ ਜਿਹਨੇ ਆਪਣੀ ਇੱਕ ਲਵ ਮੈਰਿਜ ਕਰਾਈ ਉਹ ਕਿਤੇ ਹੋਰ ਵੀ ਰਿਲੇਸ਼ਨ ਦੇ ਵਿੱਚ ਸੀ, ਜਿਸ ਦੇ ਚੱਲਦਿਆਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।